ਪਾਤੜਾਂ ਸ਼ਹਿਰ ਦੇ ਵਿੱਚ ਮੋਬਾਈਲ ਸ਼ੋਰੂਮ ਅਤੇ ਕਈ ਚੋਰੀਆਂ ਦੀ ਵਾਰਦਾਤਾਂ ਹੋਈਆਂ, ਜਿਸ ਦੇ ਵਿੱਚ ਪੁਲਿਸ ਨੇ ਦੋ ਕਥਿਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਤੋਂ ਬਰਾਮਦਗੀ ਹੋਈ ਹੈ। ਕੁਝ ਮੋਬਾਈਲ ਬਰਾਮਦ ਹੋਏ ਹੈ, ਐਲਈਡੀ ਬਰਾਮਦ ਹੋਈ ਹੈ ਔਰ ਕਈ ਚੀਜ਼ਾਂ ਜਿਹੜੀ ਚੋਰੀ ਉਹਨਾਂ ਨੇ ਕੀਤੀ ਬਰਾਮਦ ਹੋਈਆਂ ਹੈ। ਉਸ ਮਾਮਲੇ ਦੇ ਵਿੱਚ ਕਥਿਤ ਜਿਹੜੇ ਆ- ਆਰੋਪੀ ਸੀ, ਉਹਨਾਂ ਨੂੰ ਸਮਾਣਾ ਅਦਾਲਤ ਦੇ ਵਿੱਚ ਹਵਲਦਾਰ ਗੁਰਦੀਪ ਸਿੰਘ ਵੱਲੋਂ ਪੇਸ਼ ਕੀਤਾ ਗਿਆ। ਉਹਨਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਅਤੇ ਇਸ ਦੇ ਵਿੱਚ ਇੱਕ ਹੋਰ ਇਹਨਾਂ ਦਾ ਸਾਥੀ ਥਾ, ਜਿਹੜਾ ਅਜੇ ਪੁਲਿਸ ਨੇ ਉਸ ਨੂੰ ਨਾਮਜ਼ਦ ਕੀਤਾ ਹੈ, ਉਸ ਨੂੰ ਵੀ ਗ੍ਰਿਫਤਾਰ ਕਰਨਾ ਹੈ, ਗ੍ਰਿਫਤਾਰ ਕਰ ਲਏਗੀ ਪੁਲਿਸ ਔਰ ਮਾਮਲਾ ਦਰਜ ਕਰਿਆ ਗਿਆ ਹੈ। ਸਮਾਣਾ ਅਦਾਲਤ ਨੇ ਦੋਨਾਂ ਨੂੰ, ਜਿਹੜੇ ਦੋ ਕਥਿਤ ਆਰੋਪੀ ਅੱਜ ਪੇਸ਼ ਕੀਤੇ ਸੀ, ਉਹਨਾਂ ਨੂੰ ਨਿਆਇਕ ਹਿਰਾਸਤ 'ਤੇ ਭੇਜ ਦਿੱਤਾ ਹੈ ਔਰ ਅਗਲੀ ਜਾਂਚ ਪਾਤੜਾਂ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਸਨੀ ਜੀ, ਗਲਤੀ ਹੋ ਗਈ ਸਰ ਜੀ, ਖਾਦੀ ਪੀਤੀ ਚ, ਅੱਗੇ ਤੋਂ ਨਹੀਂ ਹੁੰਦੀ ਜੀ।
ਕਿੰਨੇ ਪੜ੍ਹੇ ਹੋ? ਪੜ੍ਹੇ?
ਛੇ ਸਰ ਜੀ।
ਇਹ
ਇਹਦਾ
ਅੱਠ ਪੜ੍ਹੇ ਜੀ।
ਤੂੰ ਕਿੱਥੇ ਦਾ ਹੈ?
ਪਾਤੜਾਂ ਦੇ ਆ ਜੀ।
ਪਾਤੜਾਂ ਦਾ।
ਹਾਂਜੀ, ਹੈਗਾ ਜੀ।
ਤੀਜਾ ਕਿਹੜਾ ਹੈ?
ਗਗਨ ਜੀ।
ਉਹ ਕਿੱਥੇ ਦਾ ਹੈ?
ਉਹ ਪਾਤੜਾਂ ਦਾ ਹੀ ਹੈ ਜੀ। ਸਰ ਜੀ, ਇਸ ਤੇ ਜੀ ਇੱਕ ਦੋ ਦੁਕਾਨ ਚ ਨਾਲ ਆ ਨਾਲ ਉਹਦੇ ਹੀ, ਉਹ ਮੁੰਡੇ ਦੇ, ਉਹਨੇ ਜ਼ਿਆਦਾ ਕੀਤੀਆਂ ਨੇ, ਅਸੀਂ ਘੱਟ ਕੀਤੀਆਂ ਨੇ।
ਕਿਉਂ ਕਰਦੇ ਹੋ ਚੋਰੀਆਂ ਤੁਸੀਂ?
ਬਸ ਸਰ ਜੀ, ਖਾਦੀ ਪੀਤੀ ਚ ਹੋ ਗਈ, ਅੱਗੇ ਤੋਂ ਨਹੀਂ ਕਰਦੇ ਜੀ।
ਇਹ ਸਰ ਮਿਤੀ ਬਾਈ ਛੇ ਚੌਵੀ ਨੂੰ ਜੀ ਮੁਕੱਦਮਾ ਦਰਜ ਹੋਇਆ ਸੀ ਜੀ, ਅ, ਰਮੇਸ਼ ਕੁਮਾਰ ਪੁੱਤਰ ਦੀਵਾਨ ਚੰਦ ਵਾਸੀ ਵਾਰਡ ਨੰਬਰ ਅੱਠ, ਲੱਖ ਵਾਲੀ ਬਸਤੀ, ਪਾਤੜਾਂ ਜੀ। ਇਹਦੇ ਦੁਕਾਨ ਚੋਂ ਤੇਰਾਂ ਮੋਬਾਈਲ ਚੋਰੀ ਹੋ ਗਏ ਸੀ ਜੀ ਤੇ ਐਲ ਸੀ ਡੀ ਹੋ ਗਈ ਸੀ ਜੀ ਤੇ ਐਲ ਸੀ ਡੀ ਬੱਤੀ ਇੰਚੀ ਚੋਰੀ ਹੋ ਗਈ ਸੀ ਜੀ।
ਤੇ ਇਸ ਦੇ ਵਿੱਚ ਮਾਮਲੇ ਅੱਛਾ, ਇਹ ਕਿੰਨੇ, ਤਿੰਨ ਬੰਦੇ ਕਾਬੂ ਆਏ ਹੈ?
ਇੱਕ ਇੰਡੈਕਸ ਸੀ। ਇਹ ਦੋ ਬੰਦੇ ਕਾਬੂ ਆ ਗਏ ਸੀ ਜੀ। ਇਹਨਾਂ ਦੀ ਪੁੱਛ ਗਿੱਛ ਤਿੰਨ ਮੋਬਾਈਲ ਹੋ ਗਏ ਜੀ ਰਿਕਵਰ ਜੀ ਤੇ ਇੱਕ ਏਸੀ ਹੋਇਆ ਜੀ, ਠੀਕ ਹੈ ਜੀ, ਤੇ ਏਸੀ ਹੋਇਆ ਜੀ, ਇੱਕ ਕੰਡੀਸ਼ਨ ਚੁੱਲ੍ਹਾ ਜੀ ਬਜਾਜ ਕੰਪਨੀ ਦਾ ਜੀ, ਇੱਕ ਬਾਲ ਸਪੀਕਰ ਜੀ, ਇੱਕ ਰੈਡਮੀ ਦਾ ਰੈਡਮੀ ਕੰਪਨੀ ਦਾ ਫੋਨ ਹੈ ਜੀ ਮਾਰਕ, ਤੇ ਇੱਕ ਫੋਨ ਹੈਗਾ ਜੀ ਪੀਸੀਓ ਜੀ।
ਹੁਣ ਕੀ ਹੁਕਮ ਦੀ ਅਦਾਲਤ ਨੇ, ਮਤਲਬ ਇਹਨਾਂ ਨੂੰ ਨਿਆਇਕ ਹਿਰਾਸਤ ਚ ਦਿੰਦੇ?
ਇਹਨਾਂ ਦਾ ਦੋ ਇੱਕ ਦਿਨ ਦਾ ਪੁਲਿਸ ਰਿਮਾਂਡ ਸੀ ਜੀ, ਇਹਨਾਂ ਨੂੰ ਅੱਜ ਜੁਡੀਸ਼ੀਅਲ ਭੇਜਤਾ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ, ਇੱਕ ਦੋਸ਼ੀ ਨਾਮਜ਼ਦ ਕਰਿਆ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.